ਅੱਜ ਪੰਜਾਬ ਦੇ ਵਿੱਚ ਐਸਾ ਵੱਡਾ ਤੇ ਅਜੀਬ ਪਟਾਕਾ ਪਿਆ ਕਿ ਸੁਣ ਕੇ ਹੈਰਾਨ ਤੁਸੀਂ ਵੀ ਹੋ ਜਾਣਾ ਤੇ ਸੁਣ ਕੇ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਆਖਰ ਇਹਦੇ ਪਿੱਛੇ ਦੀ ਅਸਲੀ ਕਹਾਣੀ ਤੁਹਾਨੂੰ ਲੱਗਦੀ ਕੀ ਹੈ। ਹੋਇਆ ਕੀ ਹੈ ਕਿ ਅੱਜ ਫੇਰ ਪੰਜਾਬ ਦੇ ਵਿੱਚ ਇੱਕ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ, ਐਸਐਸਪੀ ਨੂੰ ਮੁਅੱਤਲ ਕਰ ਦਿੱਤਾ ਗਿਆ ਨੌਕਰੀ ਤੋਂ, ਤੇ ਇਹ ਐਸਐਸਪੀ ਵਿਜੀਲੈਂਸ ਦਾ ਐਸਐਸਪੀ ਜਗਤਪ੍ਰੀਤ ਸਿੰਘ ਹੈ। ਇਸ ਨੂੰ ਸਸਪੈਂਡ ਕਿਉਂ ਕੀਤਾ ਗਿਆ? ਅੱਜ ਪਹਿਲਾਂ ਤਾਂ ਇਹ ਖਬਰ ਆਈ ਕਿ ਜਿਹੜੇ ਕਾਂਗਰਸ ਦੇ ਲੁਧਿਆਣਾ ਦੇ ਜਿਮਣੀ ਚੋਣ ਦੇ ਐਮਐਲਏ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਹੈ, ਉਹਨਾਂ ਨੂੰ ਵਿਜੀਲੈਂਸ ਦਾ ਸੰਮਣ ਗਿਆ ਤੇ ਸੰਮਣ ਚੌਵੀ ਸੌ ਕਰੋੜ ਦੇ ਇੱਕ ਜ਼ਮੀਨੀ ਘਪਲੇ ਦੇ ਨਾਲ ਜੁੜਿਆ ਹੋਇਆ। ਤੇ ਉਸ ਤੋਂ ਬਾਅਦ ਕਾਂਗਰਸ ਨੇ ਵੱਡਾ ਰੌਲਾ ਪਾਇਆ ਤੇ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਇਸ ਮਾਮਲੇ ਤੇ ਪ੍ਰੈਸ ਕਾਨਫਰੰਸ ਕਰਨ ਦੀ ਗੱਲ ਕਰਨ ਲੱਗਿਆ ਤੇ ਉਧਰੋਂ ਫਿਰ ਵੱਡੀ ਖਬਰ ਆ ਗਈ ਕਿ ਭਾਰਤ ਭੂਸ਼ਣ ਆਸ਼ੂ ਨੂੰ ਜਿਹੜੇ ਵਿਜੀਲੈਂਸ ਦੇ ਐਸਐਸਪੀ ਨੇ ਸੰਮਣ ਭੇਜਿਆ ਸੀ, ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਭਾਰਤ ਭੂਸ਼ਣ ਆਸ਼ੂ ਉਹੀ ਕਾਂਗਰਸ ਦਾ ਸਾਬਕਾ ਮੰਤਰੀ ਹੈ ਜਿਹੜਾ ਕਾਂਗਰਸ ਸਰਕਾਰ ਦਾ ਮੰਤਰੀ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦਿਆਂ ਹੀ ਉਹਦੇ ਤੇ ਵਿਜੀਲੈਂਸ ਨੇ ਸ਼ਿਕੰਜਾ ਕੱਸਿਆ ਤੇ ਉਹ ਜੇਲ੍ਹ 'ਚ ਰਿਹਾ ਤੇ ਹੁਣ ਫਿਰ ਉਹ ਬਾਹਰ ਹੈ ਜੇਲ੍ਹ ਤੋਂ। ਕਾਂਗਰਸ ਨੇ ਉਹਨੂੰ ਹੁਣ ਜਿਹੜੀ ਲੁਧਿਆਣਾ ਦੇ ਵਿੱਚ ਜਿਮਣੀ ਚੋਣ ਹੋ ਰਹੀ ਹੈ ਉਹਦੇ ਵਿੱਚ ਆਪਣਾ ਉਮੀਦਵਾਰ ਬਣਾਇਆ ਹੋਇਆ। ਅੱਜ ਜਦੋਂ ਭਾਰਤ ਭੂਸ਼ਣ ਆਸ਼ੂ ਨੂੰ ਫਿਰ ਵਿਜੀਲੈਂਸ ਦਾ ਸੰਮਣ ਗਿਆ, ਰੌਲਾ ਪਿਆ, ਵਿਜੀਲੈਂਸ ਦੇ ਸੰਮਣ 'ਚ ਇਹ ਲਿਖਿਆ ਸੀ ਕਿ ਅੱਜੇ ਹੁਣੇ ਵਿਜੀਲੈਂਸ ਦੇ ਆਫਿਸ ਦੇ ਵਿੱਚ ਤੁਸੀਂ ਪੁੱਛਗਿੱਛ ਲਈ ਪੇਸ਼ ਹੋਵੋ, ਤਾਂ ਫਿਰ ਇਸ ਮਾਮਲੇ 'ਚ ਐਸਐਸਪੀ ਕਿਉਂ ਸਸਪੈਂਡ ਕੀਤਾ ਗਿਆ, ਉਹ ਵੀ ਵਿਜੀਲੈਂਸ ਦਾ? ਇਹ ਕੀ ਕਹਾਣੀ ਹੈ? ਤੁਹਾਨੂੰ ਕੋਈ ਸਮਝ ਆ ਰਿਹਾ ਕਿ ਗੱਲ ਰਲ ਗਈ ਦਿਮਾਗ 'ਚ? ਚਲੋ ਆਪਾਂ ਗੱਲ ਕਰਦੇ ਹਾਂ। ਵੈਸੇ ਪੂਰੀ ਕਹਾਣੀ ਤਾਂ ਪੱਲੇ ਕਿਸੇ ਦੇ ਵੀ ਨਹੀਂ ਪੈ ਰਹੀ, ਪਰ ਐਸਐਸਪੀ ਨੂੰ ਇਸ ਕਰਕੇ ਸਸਪੈਂਡ ਕੀਤਾ ਗਿਆ ਕਿਉਂਕਿ ਜਦੋਂ ਇੰਨੀ ਵੱਡੀ ਕਾਰਵਾਈ ਕਿਸੇ ਤੇ ਕਰਨੀ ਹੋਵੇ ਤਾਂ ਫਿਰ ਪਹਿਲਾਂ ਤਾਂ ਵਿਜੀਲੈਂਸ ਦੇ ਪੰਜਾਬ ਦੇ ਮੁਖੀ ਦੇ ਧਿਆਨ 'ਚ ਲਿਆਉਣਾ ਪੈਂਦਾ ਤੇ ਉਧਰ ਫਿਰ ਜਿਹੜੇ ਪੰਜਾਬ ਦੇ ਸੀਐਮ ਦਫ਼ਤਰ ਹੈ, ਮੁੱਖ ਮੰਤਰੀ ਦਾ ਦਫ਼ਤਰ, ਉਹਦੇ ਵਿੱਚ ਵੀ ਸੂਚਨਾ ਭੇਜਣੀ ਪੈਂਦੀ ਹੈ। ਉਸ ਤੋਂ ਬਾਅਦ ਫਿਰ ਕਿਤੇ ਜਾ ਕੇ ਇਸ ਪੱਧਰ ਦੇ ਵੱਡੇ ਬੰਦੇ ਨੂੰ ਤੇ ਇਸ ਪੱਧਰ ਦੇ ਵੱਡੇ ਮਾਮਲੇ ਦੇ ਵਿੱਚ ਕੋਈ ਸੰਮਣ ਜਾਂ ਕਾਰਵਾਈ ਕੀਤੀ ਜਾਂਦੀ ਹੈ। ਪਰ ਇੱਥੇ ਕੀ ਹੋਇਆ? ਦੱਸਿਆ ਜਾ ਰਿਹਾ ਕਿ ਇਹ ਜਿਹੜਾ ਐਸਐਸਪੀ ਜਗਤਪ੍ਰੀਤ ਸਿੰਘ ਜਿਹਨੂੰ ਸਸਪੈਂਡ ਕੀਤਾ ਗਿਆ, ਉਹਨੇ ਇਕੱਲੇ ਨੇ ਕਹਿੰਦੇ ਆ ਕਿ ਆਪੇ ਹੀ ਕਾਂਗਰਸ ਦੇ ਉਮੀਦਵਾਰ ਨੂੰ ਸੰਮਣ ਜਾਰੀ ਕਰ ਦਿੱਤਾ, ਆਪੇ ਹੀ ਕਾਰਵਾਈ ਦੀ ਗੱਲ ਕਰਤੀ ਤੇ ਜਾਣਕਾਰੀ ਨਾ ਸੀਐਮ ਦਫ਼ਤਰ ਭੇਜੀ ਨਾ ਵਿਜੀਲੈਂਸ ਦੇ ਮੁਖੀ ਨੂੰ।
ਤੇ ਇਸ ਕਰਕੇ ਸਰਕਾਰ ਨੂੰ ਇੰਜ ਲੱਗਿਆ ਕਿ ਇਹ ਮਾਮਲਾ ਗੋਲਮਾਲ ਹੈ, ਗੋਲਮਾਲ ਹੈ, ਮਿਲੀ ਭੁਗਤ ਹੈ। ਮਿਲੀ ਭੁਗਤ ਕਿਵੇਂ? ਜੋ ਮੀਡੀਆ ਰਿਪੋਰਟਾਂ 'ਚ ਆ ਰਿਹਾ ਉਹ ਇਹ ਆ ਰਿਹਾ ਕਿ ਇਹ ਜਿਹੜਾ ਐਸਐਸਪੀ ਹੈ ਵਿਜੀਲੈਂਸ ਦਾ, ਇਹਦੇ ਪਹਿਲਾਂ ਤੋਂ ਹੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਨਜ਼ਦੀਕੀ ਸਬੰਧ ਰਹੇ ਨੇ। ਹੁਣ ਇਹਦਾ ਸੱਚ ਕੀ ਹੈ ਨਹੀਂ ਪਤਾ, ਪਰ ਮੀਡੀਆ 'ਚ ਆ ਰਿਹਾ। ਇਹ ਵੀ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਪਹਿਲਾਂ ਇਸ ਐਸਐਸਪੀ ਨੂੰ ਭਾਰਤ ਭੂਸ਼ਣ ਆਸ਼ੂ ਨੇ ਡੀਐਸਪੀ ਵਜੋਂ ਤੈਨਾਤ ਕਰਾਇਆ ਸੀ ਕਾਂਗਰਸ ਵੇਲੇ। ਤਾਂ ਇਸ ਕਰਕੇ ਸ਼ੱਕ ਇਹ ਜ਼ਾਹਰ ਕੀਤਾ ਜਾ ਰਿਹਾ ਕਿ ਇਹਨਾਂ ਵੋਟਾਂ ਦੇ ਵਿੱਚ ਫਾਇਦਾ ਲੈਣ ਲਈ ਭਾਰਤ ਭੂਸ਼ਣ ਆਸ਼ੂ ਨੇ ਐਸਐਸਪੀ ਨਾਲ ਮਿਲ ਕੇ ਆਪੇ ਹੀ ਸੰਮਣ ਕਰਾਏ ਹੋ ਸਕਦੇ ਨੇ। ਹੁਣ ਤੁਸੀਂ ਦੇਖੋ, ਇੱਕ ਫਿਲਮ ਆਈ ਸੀ ਗੁਪਤ। ਉਹ ਗੁਪਤ ਫਿਲਮ ਦੇ ਵਿੱਚ ਕਿਵੇਂ ਕਹਾਣੀਆਂ ਕਿੱਦਾਂ ਵਾਪਰਦਾ ਸੀ ਸਾਰਾ ਕੁਝ, ਉਹ ਐਂਡ ਤੇ ਜਾ ਕੇ ਪਤਾ ਲੱਗਿਆ ਸੀਗਾ ਦਰਸ਼ਕਾਂ ਨੂੰ ਵੀ ਯਾਰ ਇਹ ਕਰੀ ਕੌਣ ਜਾਂਦਾ ਹੈ। ਗੁਪਤ ਫਿਲਮ ਯਾਦ ਕਰ ਲਓ। ਬਸ ਉਸੇ ਤਰ੍ਹਾਂ ਇੱਥੇ ਆ ਕਹਾਣੀਆਂ ਕਈ ਚੱਲੀ ਜਾਂਦੀਆਂ ਨੇ, ਜਿਹਦਾ ਪਤਾ ਬਹੁਤ ਸਾਰੇ ਦਰਸ਼ਕਾਂ ਨੂੰ ਯਾਨੀ ਪਬਲਿਕ ਨੂੰ ਐਂਡ ਤੇ ਜਾ ਕੇ ਵੀ ਨਹੀਂ ਲੱਗਣਾ, ਕਿਉਂਕਿ ਉਹ ਫਿਲਮ ਸੀ, ਇਹ ਰਿਐਲਿਟੀ ਆ ਤੇ ਇਹਦੇ ਪਿੱਛੇ ਬੜੀਆਂ ਘਟੀਆ ਸਿਆਸਤਾਂ ਹੁੰਦੀਆਂ ਨੇ। ਹੁਣ ਵੇਖੋ, ਇਹ ਮੰਨਿਆ ਜਾ ਰਿਹਾ ਜਦੋਂ ਵੋਟਾਂ ਆਉਂਦੀਆਂ ਨੇ ਤਾਂ ਵੋਟਾਂ ਦੇ ਵਿੱਚ ਹਮਦਰਦੀ ਲੈਣ ਦੇ ਲਈ ਕਈ ਇਹੋ ਜਿਹੇ ਕੰਮ ਕਰਾ ਦਿੱਤੇ ਜਾਂਦੇ ਨੇ। ਤਾਂ ਮੀਡੀਆ ਰਿਪੋਰਟਾਂ ਦੇ ਵਿੱਚ ਚਰਚਾ ਇਹ ਆ ਕਿ ਕਾਰਵਾਈ ਤਾਂ ਐਸਐਸਪੀ ਤੇ ਕੀਤੀ ਗਈ ਕਿ ਐਸਪੀ ਐਸਐਸਪੀ ਤੇ ਭਾਰਤ ਭੂਸ਼ਣ ਆਸ਼ੂ ਨੇ ਰਲ ਮਿਲ ਕੇ ਆਸ਼ੂ ਦੇ ਪ੍ਰਤੀ ਹਮਦਰਦੀ ਬਣਾਉਣ ਲਈ ਇੰਜ ਕੀਤਾ ਹੋ ਸਕਦਾ, ਇਸ ਕਰਕੇ ਉਹਦੇ ਤੇ ਕਾਰਵਾਈ ਹੋਈ ਹੈ। ਪਰ ਹੁਣ ਜਦੋਂ ਜਾਂਚ ਹੋਏਗੀ, ਜਦ ਪੜਤਾਲ ਹੋਏਗੀ, ਤਾਂ ਸਾਰਾ ਸੱਚ ਉਦੋਂ ਨਿਕਲ ਕੇ ਬਾਹਰ ਆਏਗਾ ਕਿ ਅਸਲੀ ਕਹਾਣੀ ਕੀ ਹੈ। ਪਰ ਅੰਦਾਜ਼ੇ ਆ ਲਾਏ ਜਾ ਰਹੇ ਨੇ। ਮੈਂ ਫਿਰ ਕਹੂੰਗਾ, ਤੁਸੀਂ ਆਪਣਾ ਕਮੈਂਟ ਲਿਖ ਕੇ ਦੱਸਿਓ ਤੁਹਾਨੂੰ ਕੀ ਲੱਗਦਾ। ਉਂਝ ਪਿਛਲੇ ਦਿਨੀ ਫਾਜ਼ਿਲਕਾ ਦਾ ਐਸਐਸਪੀ ਸਸਪੈਂਡ ਕੀਤਾ ਗਿਆ ਅਚਾਨਕ, ਤੁਹਾਨੂੰ ਪਤਾ ਹੀ ਹੈ। ਉਹ ਇਸ ਕਰਕੇ ਕੀਤਾ ਗਿਆ ਸੀ ਕਿਉਂਕਿ ਫਾਜ਼ਿਲਕਾ ਦੇ ਵਿੱਚ ਕੁਝ ਮੁਲਾਜ਼ਮਾਂ ਨੇ ਸਾਈਬਰ ਸੈੱਲ ਦੇ ਅਧਿਕਾਰੀਆਂ ਤੇ ਐਸਐਚਓ ਨੇ ਰਿਸ਼ਵਤ ਲਈ ਸੀ, ਤੇ ਉਦੋਂ ਇਹ ਚਰਚਾ ਆਈ ਸੀ ਵੀ ਐਸਐਸਪੀ ਨੂੰ ਇਹ ਮਾਮਲਾ ਪਤਾ ਸੀ ਪਰ ਉਹਨੇ ਕਾਰਵਾਈ ਨਹੀਂ ਕੀਤੀ, ਇਸ ਕਰਕੇ ਪੰਜਾਬ ਸਰਕਾਰ ਨੇ ਸਸਪੈਂਡ ਕਰਤਾ। ਹੁਣ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਨਾ, ਜ਼ੀਰੋ ਟੋਲਰੈਂਸ ਸਾਡੀ ਭ੍ਰਿਸ਼ਟਾਚਾਰ ਤੇ, ਭ੍ਰਿਸ਼ਟਾਚਾਰੀ ਨਹੀਂ ਬਖਸ਼ਣਾ, ਚਾਹੇ ਆਪਦਾ ਹੋਵੇ ਤੇ ਚਾਹੇ ਬਾਹਰ ਦਾ ਹੋਵੇ। ਪਰ ਇੱਥੇ ਸਵਾਲ ਵੱਡੇ ਉੱਠ ਰਹੇ ਨੇ। ਵੇਖੋ, ਗੁਰੂ ਹਰਸਹਾਏ ਹਲਕੇ ਦਾ ਐਮਐਲਏ ਜਿਹੜਾ ਉਹਦੇ ਉੱਪਰ ਕਿੰਨਾ ਵੱਡਾ ਦੋਸ਼ ਲੱਗਿਆ ਤੇ ਜਿਹੜਾ ਦੋਸ਼ ਐਮਐਲਏ ਤੇ ਲੱਗਿਆ ਉਹ ਦੋਸ਼ ਤਾਂ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੇ ਪੰਚਾਇਤੀ ਚੋਣਾਂ ਦੇ ਵਿੱਚ ਕੀ ਘਾਲੇ ਮਾਲੇ ਕੀਤੇ ਹੋਣਗੇ, ਉਹਦੇ ਉੱਪਰ ਬਹੁਤ ਵੱਡੀ ਗੱਲ ਕਰਦਾ। ਕਿਉਂਕਿ ਗੁਰੂ ਹਰਸਹਾਏ ਇਲਾਕੇ ਦੇ ਵਿੱਚ ਇੱਕ ਜਿਹੜਾ ਨੌਜਵਾਨ ਸਰਪੰਚ ਮੁੰਡਾ ਜਸ਼ਨ, ਉਹਨੇ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ। ਜਿਹੜਾ ਵਿਧਾਇਕ ਆ ਐਮਐਲਏ, ਉਹ ਆਪਣੇ ਪੀਏ ਤੇ ਕਾਫੀ ਸਾਰੀ ਪੁਲਿਸ ਨੂੰ ਲੈ ਕੇ ਤੁਰੰਤ ਉਹ ਮੁੰਡੇ ਦੇ ਘਰ ਚਲਾ ਗਿਆ। ਅੰਦਰ ਬੰਦ ਕਮਰੇ 'ਚ ਕਈ ਘੰਟੇ ਪਰਿਵਾਰ ਦੇ ਨਾਲ ਗੱਲ ਕਰਦਾ ਰਿਹਾ। ਬਾਹਰ ਪੁੱਤ ਦੀ ਲਾਸ਼ ਪਈ ਸੀ, ਪਿੰਡ ਇਕੱਠਾ ਹੋ ਰਿਹਾ ਸੀ। ਤੇ ਫਿਰ ਮੁੰਡੇ ਦੇ ਪਿਓ ਨੇ ਆ ਤਿੰਨ ਚਾਰ ਦਿਨ ਬਾਅਦ ਮੀਡੀਆ ਅੱਗੇ ਆ ਕੇ ਸਾਰੇ ਖੁਲਾਸੇ ਕੀਤੇ ਨੇ। ਉਹ ਕਹਿੰਦਾ ਕਿ ਸਾਨੂੰ ਅੰਦਰ ਤਾੜੀ ਰੱਖਿਆ, ਸਾਨੂੰ ਬਾਹਰ ਨਹੀਂ ਨਿਕਲਣ ਦਿੱਤਾ, ਸਾਡੇ ਤੇ ਦਬਾਅ ਪਾ ਰਹੇ ਸੀ ਕਿ ਤੁਰੰਤ ਮੁੰਡੇ ਦਾ ਸੰਸਕਾਰ ਕਰੋ ਤੇ ਹੋਰ ਕੁਝ ਨਾ ਬੋਲੋ। ਮੁੰਡੇ ਦੇ ਪਿਓ ਨੇ ਕਿਹਾ, ਉਹ ਦੋਸ਼ ਲਾ ਰਹੇ ਆ ਕਿ ਐਮਐਲਏ ਤੇ ਉਹਦਾ ਪੀਏ ਸਰਪੰਚੀ ਚੋਣਾਂ ਦੇ ਵਿੱਚ ਇਹਨਾਂ ਨੇ ਸਾਡੇ ਤੋਂ ਪੰਦਰਾਂ ਲੱਖ ਦੇ ਕਰੀਬ ਰੁਪਈਆ ਖਾਧਾ ਸਰਪੰਚ ਬਣਾਉਣ ਲਈ। ਤੇ ਉਹ ਇਹ ਵੀ ਕਹਿ ਰਹੇ ਆ ਸਾਡੇ ਇਕੱਲਿਆਂ ਤੋਂ ਨਹੀਂ, ਕਿੰਨੇ ਸਾਰੇ ਸਰਪੰਚ ਇਹ ਐਮਐਲਏ ਨੇ ਪੈਸੇ ਲੈ ਕੇ ਬਣਾਏ। ਤੇ ਫਿਰ ਉਹ ਇਹ ਵੀ ਕਹਿ ਰਿਹਾ ਮੁੰਡੇ ਦਾ ਪਿਓ, ਉਹ ਕਹਿੰਦਾ ਸਾਡਾ ਮੁੰਡੇ ਦੇ ਉੱਪਰ ਹੁਣ ਇਹ ਦਬਾਅ ਪਾ ਰਹੇ ਸੀ ਵੀ ਪੈਸੇ ਹੋਰ ਦੇ, ਤੇ ਮਰਨ ਤੋਂ ਦੋ ਤਿੰਨ ਦਿਨ ਪਹਿਲਾਂ ਸਾਡਾ ਮੁੰਡਾ ਦੋ ਲੱਖ ਰੁਪਈਆ ਇਹਨਾਂ ਨੂੰ ਮੇਰੇ ਤੋਂ ਲੈ ਕੇ ਹੋਰ ਦੇ ਕੇ ਆਇਆ, ਕਿਉਂਕਿ ਇਹ ਕੰਮ ਨਹੀਂ ਚੱਲਣ ਦੇ ਰਹੇ ਸੀ ਸਰਪੰਚੀ ਦਾ ਉਹਦਾ। ਕਹਿੰਦੇ ਫਿਰ ਇਹ ਹੋਰ ਪੈਸੇ ਲਈ ਦਬਾਅ ਪਾ ਰਹੇ ਸੀ ਤੇ ਇੰਨਾ ਪੁੱਠਾ ਬੋਲ ਰਹੇ ਸੀ ਕਿ ਮੇਰਾ ਗੱਭਰੂ ਪੁੱਤ ਇਹਨਾਂ ਦਾ ਦਬਾਅ ਝੱਲ ਨਹੀਂ ਸਕਿਆ ਤੇ ਫਿਰ ਉਹਨੇ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ, ਆਤਮ ਹੱਤਿਆ ਕਰ ਲਈ। ਹੁਣ ਇਹ ਜਿਹੜੀ ਗੱਲ ਸਾਹਮਣੇ ਆਈ, ਇਹਦੇ ਤੇ ਆਮ ਆਦਮੀ ਪਾਰਟੀ ਅਜੇ ਤੱਕ ਕੁਝ ਨਹੀਂ ਬੋਲੀ। ਹੁਣ ਜਦ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਤੇ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਹੈ ਤਾਂ ਫਿਰ ਉਸ ਮਾਮਲੇ ਤੇ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਚੁੱਪ ਕਿਉਂ ਨੇ? ਹੁਣ ਤੱਕ ਕਿਉਂ ਨਹੀਂ ਕੁਝ ਬੋਲੇ? ਕੀ ਐਮਐਲਏ ਗੁਰੂ ਹਰਸਹਾਏ ਦੀ ਜਾਂਚ ਕਰਾਈ ਜਾਏਗੀ, ਪੜਤਾਲ ਕਰਾਈ ਜਾਏਗੀ? ਕੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਏਗਾ? ਕੀ ਉਹ ਗੱਭਰੂ ਪੁੱਤ ਜਿਹੜਾ ਮਰਿਆ ਉਹਦਾ ਉਹ ਭੋਲਾ ਭਾਲਾ ਬਾਪ ਜਿਹੜਾ ਅੱਧੇ ਸ਼ਬਦ ਵੀ ਠੀਕ ਉਚਾਰਨ ਵਿਚਾਰਾ ਨਹੀਂ ਕਰ ਪਾਉਂਦਾ, ਕਿਉਂਕਿ ਸਾਡੇ ਪਿੰਡਾਂ ਵਾਲੇ ਸਾਰੇ ਹੀ ਇਦਾਂ ਕਰਦੇ ਨੇ, ਉਹ ਭੋਲਾ ਭਾਲਾ ਸਿੱਧਾ ਬੰਦਾ ਜਿਹੜੀਆਂ ਗੱਲਾਂ ਉਹ ਕਰ ਰਿਹਾ ਹੈ, ਕੀ ਉਹਦੀ ਜਾਂਚ ਨਹੀਂ ਹੋਣੀ ਚਾਹੀਦੀ? ਕੀ ਉਹਦੀ ਡੂੰਘਾਈ ਨਾਲ ਪੜਤਾਲ ਨਹੀਂ ਹੋਣੀ ਚਾਹੀਦੀ? ਕੱਲ ਉਹ ਐਸਐਸਪੀ ਫਿਰੋਜ਼ਪੁਰ ਨੂੰ ਦਰਖਾਸਤ ਦੇ ਕੇ ਆਏ ਆ ਵੀ ਐਮਐਲਏ ਤੇ ਉਹਦੇ ਪੀਏ ਤੇ ਕਾਰਵਾਈ ਕਰੋ, ਪਰ ਅਜੇ ਤੱਕ ਉਹਦੇ ਤੇ ਕੁਝ ਨਹੀਂ ਹੋਇਆ। ਐਮਐਲਏ ਨੇ ਵੀਡੀਓ ਪਾਈ ਕਿ ਵੇਖੋ ਜੀ ਮੇਰਾ ਇਹਦੇ 'ਚ ਕੋਈ ਰੋਲ ਨਹੀਂਗਾ ਤੇ ਕੁਝ ਲੋਕ ਇਹ ਤੇ ਸਿਆਸਤ ਕਰ ਰਹੇ ਨੇ ਤੇ ਮੇਰੀ ਪਰਿਵਾਰ ਨਾਲ ਹਮਦਰਦੀ ਹੈ ਤੇ ਜਿੱਥੇ ਲੋੜ ਪਈ ਪਰਿਵਾਰ ਨਾਲ ਖੜਾਂਗੇ। ਪਰ ਦੂਜੇ ਪਾਸੇ ਪਰਿਵਾਰ ਫਿਰ ਕਹਿ ਰਿਹਾ ਕਿ ਐਮਐਲਏ ਬਿਲਕੁਲ ਇਹ ਝੂਠ ਬੋਲ ਰਿਹਾ।
ਸਾਡਾ ਮੁੰਡਾ ਕਤਲ ਇਹਨਾਂ ਨੇ ਕਰਵਾਇਆ, ਇਹ ਸਿਆਸੀ ਕਤਲ ਹੈ। ਕਹਿੰਦੇ ਗੋਲੀ ਮੁੰਡੇ ਨੇ ਆਪ ਮਾਰੀ, ਪਰ ਮਜਬੂਰ ਇਹਨਾਂ ਨੇ ਕੀਤਾ। ਇਹ ਮੁੰਡੇ ਦਾ ਪਿਓ, ਉਹਦੇ ਰਿਸ਼ਤੇਦਾਰ, ਪਰਿਵਾਰ ਕਹਿ ਰਿਹਾ ਤੇ ਆਮ ਆਦਮੀ ਪਾਰਟੀ ਦੇ ਇੱਕ ਸਥਾਨਕ ਆਗੂ ਵੀ। ਹੁਣ ਜੇਕਰ ਭ੍ਰਿਸ਼ਟਾਚਾਰ ਤੇ ਜ਼ੀਰੋ ਟੋਲਰੈਂਸ ਹੈ ਤਾਂ ਫਿਰ ਇਸ ਮਾਮਲੇ ਤੇ ਕਾਰਵਾਈ ਕਿਉਂ ਨਹੀਂ? ਫਿਰ ਇਸ ਮਾਮਲੇ ਤੇ ਆਮ ਆਦਮੀ ਪਾਰਟੀ ਚੁੱਪ ਕਿਉਂ ਹੈ? ਕਹਾਣੀ ਇੱਥੇ ਨਹੀਂ ਰੁਕਦੀ, ਹੋਰ ਵੀ ਬਹੁਤ ਸਾਰਿਆਂ ਦੇ ਉੱਪਰ ਦੋਸ਼ ਲੱਗੇ, ਕਹਾਣੀ ਉਦੋਂ ਗਾਂਹ ਕਿਉਂ ਨਹੀਂ ਤੁਰਦੀ? ਵੇਖੋ, ਕਾਂਗਰਸ ਦੇ ਕਿੰਨੇ ਸਾਰੇ ਲੀਡਰਾਂ ਤੇ ਔਰ ਅਕਾਲੀਆਂ ਦੇ ਕਿੰਨੇ ਸਾਰੇ ਲੀਡਰਾਂ ਤੇ ਆਮ ਆਦਮੀ ਪਾਰਟੀ ਤੇ ਉਹਦੇ ਮੁਖੀ ਸੀਐਮ ਭਗਵੰਤ ਮਾਨ ਨੇ ਦੋਸ਼ ਲਾਏ ਸੀ ਕਿ ਇਹਨਾਂ ਨੇ ਬਹੁਤ ਵੱਡੀਆਂ ਗੜਬੜਾਂ ਕੀਤੀਆਂ ਨੇ। ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ, ਉਹਦੇ ਤੇ ਸੀਐਮ ਭਗਵੰਤ ਮਾਨ ਦਾ ਸਿੱਧਾ ਦੋਸ਼ ਸੀ ਵੀ ਇਹ ਇਹ ਟਰਾਂਸਪੋਰਟ ਬੱਸਾਂ ਵਾਲਾ ਮੰਤਰੀ ਰਿਹਾ ਪੰਜਾਬ 'ਚ ਔਰ ਬੱਸਾਂ ਦੀ ਬਾਡੀਆਂ ਲਵਾਉਣ ਲਈ ਇਹਨੇ ਬਾਹਰੋਂ ਬਾਡੀਆਂ ਲਵਾ ਕੇ ਵੱਡਾ ਘਪਲਾ ਕੀਤਾ ਹੋ ਸਕਦਾ। ਜਾਂਚ ਕਰਾਂਗੇ ਤੇ ਅੰਦਰ ਤੁੰਨਾਂਗੇ, ਇਹ ਗੱਲ ਮੁੱਖ ਮੰਤਰੀ ਕਹਿੰਦੇ ਰਹੇ, ਪਰ ਹੋਇਆ ਕੁਛ? ਕੋਈ ਜਾਂਚ ਹੋਈ, ਕੋਈ ਪੜਤਾਲ ਹੋਈ, ਕਾਰਵਾਈ ਹੋਈ ਰਾਜਾ ਵੜਿੰਗ ਤੇ? ਕੱਖ ਨਹੀਂ ਹੋਇਆ। ਫਿਰ ਚਰਨਜੀਤ ਚੰਨੀ ਦੇ ਖਿਲਾਫ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਕਿ ਇਹਨੇ ਗੜਬੜ ਕੀਤੀ ਆ, ਇੱਕ ਖਿਡਾਰੀ ਮੁੰਡੇ ਨੂੰ ਨੌਕਰੀ ਦੇਣ ਦੇ ਲਈ ਵੱਡੀ ਗੜਬੜ ਕੀਤੀ ਆ। ਤੇ ਨਾਲ ਇਹ ਕਿਹਾ ਗਿਆ ਵੀ ਜਿਹੜਾ ਚਮਕੌਰ ਸਾਹਿਬ ਦੇ ਨਜ਼ਦੀਕ ਉੱਥੇ ਇੱਕ ਯਾਦਗਾਰ ਬਣਾਈ, ਉਹਦੇ ਵਿੱਚ ਵੱਡੀ ਗੜਬੜ ਕੀਤੀ ਆ। ਜਾਂਚ ਕਰਾਂਗੇ, ਪੜਤਾਲ ਕਰਾਂਗੇ, ਅੰਦਰ ਤੁੰਨਾਂਗੇ, ਜੇਲ੍ਹ 'ਚ ਭੇਜਾਂਗੇ। ਸਾਰੀਆਂ ਗੱਲਾਂ ਹੋਈਆਂ, ਸੀਐਮ ਭਗਵੰਤ ਮਾਨ ਨੇ ਖੁਦ ਕੀਤੀਆਂ, ਖੁਦ ਅੱਜ ਵੀ ਵੀਡੀਓ ਮੌਜੂਦ ਨੇ, ਪਰ ਕੋਈ ਕਾਰਵਾਈ ਚਰਨਜੀਤ ਚੰਨੀ ਤੇ ਹੋਈ ਦਿਖੀ ਤੁਹਾਨੂੰ? ਅੱਗੇ ਆ ਜਾਓ, ਸੁਖਬੀਰ ਬਾਦਲ ਦੇ ਸੁਖ ਵਿਲਾਸ ਹੋਟਲ ਤੇ ਕਾਰਵਾਈ ਕਰਨ ਦੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀ। ਉਹਦੇ ਖੇਤਾਂ ਦੇ ਵਿੱਚ ਸਪੈਸ਼ਲ ਇੱਕ ਕੱਸੀ ਨਹਿਰ ਜਾਣ ਦੀ ਬਹੁਤ ਵੱਡਾ ਖੁਲਾਸਾ ਮੁੱਖ ਮੰਤਰੀ ਨੇ ਕੀਤਾ। ਲੋਕ ਕਹਿੰਦੇ ਰਹੇ ਵੀ ਜੇ ਇੰਜ ਕੀਤਾ ਤਾਂ ਪਰਚਾ ਦਰਜ ਕਰੋ। ਸੁਖਬੀਰ ਬਾਦਲ ਵੀ ਕਹਿੰਦਾ ਰਿਹਾ ਬਈ ਫਿਰ ਕਰ ਮੇਰੇ ਤੇ ਕਾਰਵਾਈ, ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾ ਦੁਬਾਰਾ ਕੋਈ ਪਰਚਾ, ਨਾ ਕੋਈ ਕਾਰਵਾਈ। ਮੁੱਖ ਮੰਤਰੀ ਭਗਵੰਤ ਮਾਨ ਬਾਅਦ ਚੁੱਪ ਕਿਉਂ ਕਰ ਜਾਂਦੇ ਨੇ? ਕੀ ਕੋਈ ਸੈਟਿੰਗ ਹੁੰਦੀ ਹੈ ਕਿ ਪਹਿਲਾਂ ਝੂਠ ਬੋਲਿਆ ਹੁੰਦਾ? ਕਹਾਣੀ ਕਿੱਥੇ ਆ ਹੁਣ ਇਹ ਮੈਨੂੰ ਨਹੀਂ ਪਤਾ, ਪਰ ਅੱਜ ਜਿਹੜਾ ਇਹ ਵਿਜੀਲੈਂਸ ਦਾ ਐਸਐਸਪੀ ਸਸਪੈਂਡ ਕੀਤਾ ਹੈ, ਇਸ ਮਾਮਲੇ ਦੇ ਪਿੱਛੇ ਕਹਾਣੀ ਕੀ ਹੈ ਉਹਦੇ ਬਾਰੇ ਸੋਚਣਾ ਬਣਦਾ ਹੈ। ਕਿ ਭਾਰਤ ਭੂਸ਼ਣ ਆਸ਼ੂ ਨੂੰ ਜਦੋਂ ਪਹਿਲਾਂ ਜੇਲ੍ਹ ਭੇਜਿਆ ਸੀ, ਕੀ ਉਹ ਬਿਲਕੁਲ ਪੱਕੇ ਪੈਰੀ ਹੋ ਕੇ ਨਹੀਂ ਭੇਜਿਆ ਸੀ? ਅਦਾਲਤ ਨੇ ਉਹਨੂੰ ਬਹੁਤ ਵੱਡੀ ਰਾਹਤ ਦੇ ਦਿੱਤੀ, ਇਸ ਤਰ੍ਹਾਂ ਬਣ ਗਿਆ ਵੀ ਜਿਵੇਂ ਉਹ ਸੱਚਾ ਹੈ, ਉਹਨੇ ਕੁਝ ਗਲਤ ਨਹੀਂ ਕੀਤਾ, ਐਦਾਂ ਬਣ ਗਿਆ ਚਫੇਰੇ ਪ੍ਰਭਾਵ। ਤਾਂ ਫਿਰ ਜੇਕਰ ਅਦਾਲਤਾਂ 'ਚ ਬਾਅਦ ਦੇ ਵਿੱਚ ਤੱਥ ਸਬੂਤ ਭੁਗਤਾਉਣੇ ਨਹੀਂ ਤੇ ਫਿਰ ਬੰਦੇ ਪਹਿਲਾਂ ਫੜਨੇ ਕਿਉਂ ਨੇ? ਵਿਜੀਲੈਂਸ ਬਾਰੇ ਤਾਂ ਇਹ ਮੰਨਿਆ ਜਾਂਦਾ ਨਾ ਕਿ ਵਿਜੀਲੈਂਸ ਪਹਿਲਾਂ ਤੱਥ ਸਬੂਤ ਸਾਰਾ ਕੁਝ ਇਕੱਠਾ ਕਰਦੀ ਹੈ, ਬਾਅਦ 'ਚ ਕਾਰਵਾਈ ਕਰਦੀ ਹੈ। ਪਰ ਵਿਜੀਲੈਂਸ ਦੇ ਗ੍ਰਿਫਤਾਰ ਕੀਤੇ ਬੰਦੇ ਵੀ ਜੇਕਰ ਐਦਾਂ ਆਰਾਮ ਨਾਲ ਬਾਅਦ 'ਚ ਬਰੀ ਹੋ ਜਾਂਦੇ ਨੇ ਤਾਂ ਫਿਰ ਕੀ ਕਿਹਾ ਜਾਏ? ਤੇ ਅੱਜ ਵਿਜੀਲੈਂਸ ਦੇ ਐਸਐਸਪੀ ਨੇ ਨੋਟਿਸ ਭੇਜਿਆ, ਸਮਨ ਭੇਜਿਆ ਤੇ ਉਸ ਤੋਂ ਬਾਅਦ ਫਿਰ ਵਿਜੀਲੈਂਸ ਦਾ ਐਸਐਸਪੀ ਸਸਪੈਂਡ ਕਰਤਾ। ਇਹ ਯਾਰ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਇਹ ਕੀ ਘਾਲੇ ਮਾਲੇ, ਇਹ ਅੰਦਰ ਖਾਤੇ ਚੱਲੀ ਕੀ ਜਾਂਦਾ ਹੈ, ਕੌਣ ਕਿਹਦੇ ਨਾਲ ਮਿਲਿਆ? ਵੇਖੋ, ਮਿਲੇ ਤਾਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੁਛ ਨਾ ਕੁਛ ਹੈਗੇ ਨੇ। ਕੌਣ ਕਿਹਦੇ ਨਾਲ ਕਿਵੇਂ ਮਿਲਿਆ ਤੇ ਕਾਹਤੋਂ ਮਿਲਿਆ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਪਰ ਕੀ ਇਹ ਅਧਿਕਾਰੀ ਸਰਕਾਰਾਂ ਨਾਲ ਮਿਲ ਕੇ ਕਰ ਰਹੇ ਚੱਲ ਰਹੇ ਨੇ ਕਿ ਵਿਰੋਧੀ ਪਾਰਟੀਆਂ ਨਾਲ ਕਿਤੇ ਕਿਤੇ ਮਿਲ ਜਾਂਦੇ ਨੇ? ਅਸਲ ਕਹਾਣੀ ਕਿੱਥੇ ਹੈ ਤੇ ਕੀ ਹੈ, ਇਹ ਸੱਚ ਬਾਹਰ ਆਉਣਾ ਵੀ ਨਹੀਂ। ਮੈਂ ਨਹੀਂ ਕਹਿੰਦਾ ਕੱਲ ਨੂੰ ਆਜੂ, ਕਾਰਨ ਇਹੋ ਜਿਹੇ ਸੱਚ ਕਦੇ ਬਾਹਰ ਆਉਣ ਦਿੱਤੇ ਜਾਂਦੇ ਆ? ਨਹੀਂ ਆਉਣ ਦਿੱਤੇ ਜਾਂਦੇ, ਅੰਦਰ ਹੀ ਦੱਬ ਲਏ ਜਾਂਦੇ ਆ, ਘੁੱਟ ਲਏ ਜਾਂਦੇ ਆ ਤੇ ਕਦੇ ਸੱਚ ਬਾਹਰ ਨਹੀਂ ਆਏ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੇ ਅੱਜ ਇੱਕ ਹੋਰ ਵੱਡੀ ਖਬਰ ਵਾਪਰੀ ਹੈ ਕਿ ਵਿਜੀਲੈਂਸ ਇੱਕ ਚੌਂਕੀ ਇੰਚਾਰਜ ਜਿਹੜਾ ਮੋਹਾਲੀ ਦੇ ਸਨੇਟਾ ਥਾਣੇ ਦਾ ਚੌਂਕੀ ਦਾ, ਉਹਨੂੰ ਫੜਨ ਗਈ ਤੇ ਉਹ ਰਿਸ਼ਵਤ ਲੈਣ ਦਾ ਉਹਦੇ ਤੇ ਦੋਸ਼ ਸੀਗਾ ਤੇ ਉਹ ਕਹਿੰਦੇ ਗੱਡੀ ਭਜਾ ਕੇ ਤੇ ਆਪਣੇ ਹੀ ਮੁਲਾਜ਼ਮਾਂ ਦੇ ਵਿੱਚ ਤੇ ਵਿਜੀਲੈਂਸ ਵਾਲਿਆਂ ਦੇ ਵਿੱਚ ਗੱਡੀ ਮਾਰ ਕੇ ਤੇ ਉਹ ਉੱਥੋਂ ਨਿਕਲ ਗਿਆ, ਭੱਜ ਗਿਆ। ਹੁਣ ਇਹ ਖਬਰ ਮੀਡੀਆ 'ਚ ਆਈ ਹੈ, ਇਹਦੀ ਹਕੀਕਤ ਕੀ ਹੈ ਇਹ ਨਹੀਂ ਪਤਾ, ਇਹ ਅਜੇ ਆਏਗੀ। ਪਰ ਜੇਕਰ ਐਵੇਂ ਕੀਤਾ ਜਾ ਰਿਹਾ ਹੈ ਤਾਂ ਫਿਰ ਕਹਾਣੀ ਗੰਭੀਰ ਹੈ। ਕੀ ਵਿਜੀਲੈਂਸ ਇੰਨੇ ਪੱਕੇ ਪੈਰੀ ਵੀ ਨਹੀਂ ਜਾਂਦੀ, ਜਾਂ ਪੁਲਿਸ ਉਹਨੂੰ ਗ੍ਰਿਫਤਾਰ ਕਰਨ ਇੰਨੇ ਪੱਕੇ ਪੈਰੀ ਨਹੀਂ ਗਈ ਕਿ ਉੱਥੋਂ ਤਿੱਤਰ ਹੋ ਗਿਆ, ਜਾਂ ਫਿਰ ਪੁਲਿਸ ਦੇ ਵਿੱਚ ਹੀ ਅਜਿਹੇ ਵਿਅਕਤੀ ਕੰਮ ਕਰ ਰਹੇ ਨੇ ਜਿਹੜੇ ਖੁਦ ਪੁਲਿਸ 'ਚ ਹੋ ਕੇ ਪੁਲਿਸ ਦਾ ਕੋਈ ਡਰ ਨਹੀਂ, ਕਾਨੂੰਨ ਦਾ ਕੋਈ ਡਰ ਨਹੀਂ। ਇਹਦੇ ਬਾਰੇ ਵੀ ਤੁਸੀਂ ਆਪਣਾ ਵਿਚਾਰ ਲਿਖ ਸਕਦੇ ਹੋ, ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਧੰਨਵਾਦ।